ਕਮਲ ਸਿੰਘ ਆ ਸਾਡੇ ਵੀਰ ਤੇ ਛੱਟਾਂ ਲੱਗੀਆਂ ਜੀ ਸਰ ਤੇ ਬਹੁਤ ਜ਼ਿਆਦੀ ਛੱਟ ਲੱਗੀ ਆ ਪਰਾਂ ਪਰੇ ਪਰ ਆਹ ਦੇਖੋ ਜੀ ਆ ਸਾਡੇ ਫੌਜੀ ਸਾਹਿਬ ਹੋਏ ਉਹਨਾਂ ਤੇ ਬਹੁਤ ਜ਼ਿਆਦੀਆਂ ਛੱਟਾਂ ਲੱਗੀਆਂ ਜੀ ਉਹ ਇਹਨਾਂ ਨੇ ਨੰਗੀਆਂ ਕ੍ਰਪਾਨਾਂ ਮਾਰੀਆਂ ਗੱਡਾਂ ਕਰਦੀ ਜੀ ਇਹ ਦੇਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਜੀ ਜੀ ਕਿਆ ਕਿ ਕੋਈ ਨਹੀਂ ਹੋਆ ਹੈ ਹਾਂ ਜੀ ਬੋਲ ਕਾਲ ਵੀ ਅਸਰ ਸਦਾ ਕੋਈ ਨਹੀਂ ਹੋਆ ਹੈ ਜੀ ਜੀ ਅਸਰ ਜੀ ਹਾਂਜੀ ਇਹ ਕੋਈ ਕੀ ਨਾਮ ਜੱਟ ਸਾਹਿਬ ਬਲਵਿੰਦਰ ਸਿੰਘ ਆਈ ਕੀ ਕਰਵਾਦੇ ਜਿਹੜਾ ਗੁਰਮਾਰਦੋ ਆਈ ਟੂਲ ਬੁਲਾਏ ਤੇ ਡਿਊਟੀ ਕਰਦੇ ਆਈ ਪੀਐਫ ਫੰਡ ਬਾਰੇ ਲਿਬਰਪੋਰਟ ਚ ਰਿਪੋਰਟ ਦਿੱਤੀ ਆਈ ਮੁੜ ਕੇ ਲੈ ਉਹਨਾਂ ਨੇ ਮੈਨੂੰ ਜਿਹੜਾ ਆਰਕੇ ਚੌਧਰੀ ਆ ਕੰਪਨੀ ਮਾਲਕ ਉਹਨੇ ਮੈਨੂੰ ਡਰਮੈਂਟ ਕਰਤਾ ਕੁਛ ਮੁੰਡਿਆਂ ਡੇ ਹੋਰ ਵੀ ਉਸਤਾ ਦੇ ਡਰਮੈਂਟ ਕਰਤੇ ਤੇ ਅਸੀਂ ਆਪਣਾ ਧਰਨਾ ਲਾਇਆ ਨਾ ਕਿ ਹੈ ਕਿ ਉਹ ਟੂਲ ਬੰਦ ਕੀਤਾ ਸੀ ਸ਼ਾਂਤਮਈ ਨਾ ਇਹ ਧਰਨਾ ਲਾਇਆ ਜੀ ਜਿੰਨਾ ਬੰਦੇ ਨੇ ਸਾਡੇ ਤੇ ਹਮਲਾ ਕੀਤਾ ਵਾ ਉਹ ਹੈਗੇ ਜੀ ਹਰਜਿੰਦਰ ਸਿੰਘ ਗੁਰਪ੍ਰੀਤ ਸਿੰਘ ਅਦਲੀ ਜਿਹੜਾ ਹਰਜਿੰਦਰ ਸਿੰਘ ਉਹ ਮੱਤੇਵਾਲ ਦਾ ਗੁਰਪ੍ਰੀਤ ਸਿੰਘ ਅਦਲੀ ਨਿਰਪੈ ਉਹ ਪਿੰਡ ਦਾ ਅੱਥੋ ਦੇ ਕਿੱਥੇ ਰਹਿੰਦੇ ਨੇ ਤੇ ਕੀ ਕੰਮ ਕਰਦੇ ਨੇ ਇਹ ਸਾਰੇ ਟੂਲ ਤੇ ਸਾਰੇ

ਸਾਡੇ ਮੇਰੇ ਸਿਰ 'ਚ ਸਾਟ ਲੱਗੀ ਆ ਆ ਇੱਥੇ ਆ ਮੋਢੇ 'ਤੇ ਆ ਤੇ ਆਪਣਾ ਗਰਮੇਲ ਸਿੰਘ ਦੇ ਜਾਸ ਸਾਟ ਲੱਗੀ ਆ ਲਾਡੀ ਦੇ ਵੀ ਜਾਸ ਟੱਲੇ ਲੱਗੀਆਂ ਹਾਂਜੀ ਮੰਗ ਕੀ ਕਰਦੇ ਰੋ ਭਾਈ ਮੰਗ ਹੀ ਗਏ ਨੇ ਕਾਨੂੰਨ ਤੇ ਕਿਨੇ ਆਾਨੂੰ ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਕੀਤੀ ਜਾਵੇ ਤੁਹਾਨੂੰ ਤਾਂ ਲੱਗਦਾ ਨਹੀਂ ਆਪਣਾ ਹੱਥ ਮੰਗਣ ਵਾਸਤੇ ਤੁਹਾਨੂੰ ਯਾਰ ਕਿ ਖੇਡਾ ने अपना हक मंगने वास्त लाया शांतमाई भी सा जो हक वा साड़िया तनखाहा वादी टूल वालों गुंडागर्दी करके इन्होंने साढ़े निज़र पर टूल प्लाजाई पुलिस वालों कोई तो कार्रवाई नहीं की गई हाँ पुलिस वाले ने हम दबके मारे एस एच ओ भी दबके मारू चौखे ला दें तेरे परा कर देंगे अभी ਉਹ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਹੁਣ ਮੰਗ ਕਰਦੇ ਆ ਜਿਉ ਉਹਨੇ ਬਣਦੀ ਕਾਨੂੰਨੀ ਕਾਰਵਾਈ ਹਟ ਦੇ ਉਹਨਾਂ ਨੇ ਕੀਤੀ ਜਾਏ ਬੰਦਿਆਂ ਤੇ ਸਾਨੂੰ ਸਾਡਾ ਫੈਸਲਾ ਕੀਤਾ ਜਾਵੇ ਜੀ ਸਰ ਕੀ ਮਾਮਲਾ ਜਿਹੜਾ ਟੂਲਪਲੇਟ ਤੇ ਟਕਰਾਵਾ ਇਹਨਾਂ ਦੋਨਾਂ ਦਾ ਜੀ ਕੋਈ ਆਪਸੀ ਤਤਕਾਰ ਹੋ ਗਿਆ ਟੂਲਪਲੇਜ ਦੇ ਮੁਲਾਜ਼ਮ ਇਹ ਆ ਉਹ ਵੀ ਟੂਲਪਲੇਜ ਦੇ ਮੁਲਾਜ਼ਮ ਆ ਤੇ ਦੋਨਾਂ ਦੇ ਵਿੱਚ ਝੜਪ ਹੋ ਗਈ ਐਥੇ ਦਾਫਲਾ ਹੈ ਅੱਗੇ ਪੁਲਿਸ ਕੀ ਕਰ ਲਈ ਇੱਕ ਪਾਸੇ ਮਕਦਮਾ ਦਰਜ ਹੋ ਗਿਆ ਜੀ ਦੂਸਰੇ ਪਾਸੇ ਜੇ ਇਹਨਾਂ ਦੇ ਯੋ ਵੀ ਛੱਟਾ ਵੇਖ ਕੇ ਦੋਨੋਂ ਪਾਸੇ ਪਾਰਟੀ ਦੇ ਟਿਕਟ ਸਕਲ ਕੇ ਦੋਨੋਂ ਪਾਸੇ